ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲ ਸਿੰਘ ਖੱਖ ਪ੍ਰਸ਼ਾਸਨ ਦੇ ਉਚਿਤ ਹਦਾਇਤਾਂ ਤੇ ਐਸਐਸਐਫ ਟੀਮ ਫਿਲੌਰ ਦੇ ਇੰਚਾਰਜ ਸਰਬਜੀਤ ਸਿੰਘ ਟੀਮ ਵੱਲੋਂ ਵਾਹਨ ਚਾਲਕ ਜੋ ਨੈਸ਼ਨਲ ਹਾਈਵੇ ਤੇ ਖੜ੍ਹੇ ਕਰਦੇ ਹਨ, ਉਹਨਾਂ ਨੂੰ ਸੁਚੇਤ ਕੀਤਾ ਗਿਆ। ਉਹਨਾਂ ਨੇ ਕਿਹਾ, ਜੇਕਰ ਕੋਈ ਵੀ ਵਾਹਨ ਚਾਲਕ ਨੈਸ਼ਨਲ ਹਾਈਵੇ ਤੇ ਵਾਹਨ ਖੜ੍ਹਾ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਐਸ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ Doaba news 24 ਲਈ ਵਿਸ਼ੇਸ਼ ਰਿਪੋਰਟ।
ਭਾਈ ਸਾਹਿਬ, ਕੀ ਨਾਂ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਬਾਬਾ ਜੀ।
ਸਤਨਾਮ ਸਿੰਘ ਜੀ, ਤੁਸੀਂ ਜੀਟੀ ਰੋਡ ਤੇ ਖੜੇ ਸੀਗੇ ਤੇ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਸੜਕ ਤੇ ਖੜਿਆਂ ਨੂੰ?
ਬਸ ਘੰਟਾ ਕੁ ਹੋ ਗਿਆ ਬਸ।
ਕਾਰਨ ਕੀ ਹੋਇਆ?
ਨੀਂਦ ਆਈ ਸੀ।
ਨੀਂਦ ਆਈ ਸੀ?
ਹਾਂਜੀ, ਮੈਂ ਚਾਹ ਪੀ ਕੇ ਬਸ ਮਾੜੀ ਲੱਕ ਸਿੱਧੀ ਕੀਤੀ ਹੈ ਬਸ।
ਗਾਂਹ ਵਾਸਤੇ ਸਰਵਿਸ ਲੇਨ ਤੇ ਗੱਡੀ ਪਾਰਕ ਕਰਨੀ ਆ, ਜੀਟੀ ਰੋਡ ਤੇ ਨਹੀਂ ਪਾਰਕ ਕਰਨੀ।
ਠੀਕ ਹੈ ਬਾਬਾ ਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਹੋਰ ਵੀ ਡਰਾਈਵਰਾਂ ਨੂੰ ਇਹ ਗੱਲ ਦੱਸਣੀ ਹੈ।
ਠੀਕ ਹੈ ਜੀ।
ਹਾਂਜੀ, ਅੱਜ ਜੋ ਤੁਸੀਂ ਰੋਡ ਦੇ ਉੱਪਰ ਗੱਡੀਆਂ ਨੂੰ ਹਟਵਾ ਰਹੇ ਸੀ, ਵਜ੍ਹਾ ਕੀ ਹੈ ਜੀ ਇਹਦੀ?
ਮੈਂ ਕਾਂਸਟੇਬਲ ਨਵਪ੍ਰੀਤ ਸਿੰਘ, ਰੂਟ ਨੰਬਰ 94506, ਐਸਐਸਐਫ ਜਲੰਧਰ ਦਿਹਾਤੀ, ਚਚਰਾੜੀ ਤੋਂ ਸਤਲੁਜ ਬ੍ਰਿਜ। ਇਹ ਸਾਡਾ ਰੂਟ ਹੈ ਜੀ, ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਫਿਲੌਰ ਤੱਕ ਹੀ। ਇਸ ਦੇ ਅੰਡਰ ਮਾਣਯੋਗ ਏਡੀਜੀਪੀ ਸ਼੍ਰੀ ਏਐਸ ਰਾਏ ਸਾਹਿਬ ਅਤੇ ਐਸਐਸਪੀ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹਾਈਵੇ ਉੱਪਰ ਜਿਹੜੀ ਵੀ ਰੋਂਗ ਪਾਰਕਿੰਗ ਹੁੰਦੀ ਹੈ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਇਹ ਕਾਨੂੰਨੀ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਸਖਤ ਹਦਾਇਤ ਦਿੱਤੇ ਹਨ ਕਿ ਆਪਣੀ ਗੱਡੀ ਨੂੰ ਕਦੇ ਵੀ ਮੇਨ ਹਾਈਵੇ ਉੱਪਰ ਪਾਰਕ ਨਹੀਂ ਕਰਨਾ, ਕਿਉਂਕਿ ਇਹ ਜਿਹੜੀ ਗੱਡੀ ਲੱਗੀ ਹੁੰਦੀ ਹੈ, ਇਹ ਨਾ ਤਾਂ ਆਪਣੇ ਡਿੱਪਰ ਲਗਾਉਂਦੇ ਹਨ, ਜਿਸ ਕਾਰਨ ਗੱਡੀ ਦੇ ਪਿੱਛੇ ਐਕਸੀਡੈਂਟ ਹੋਣ ਦਾ ਖਤਰਾ ਬਹੁਤ ਜ਼ਿਆਦਾ ਬਣਿਆ ਰਹਿੰਦਾ ਹੈ। ਤਾਂ ਕਰਕੇ ਇਹਨਾਂ ਗੱਡੀਆਂ ਨੂੰ ਅਸੀਂ ਮੇਨ ਹਾਈਵੇ ਤੋਂ ਤੁਰੰਤ ਹਟਵਾਉਂਦੇ ਹਾਂ ਅਤੇ ਉਹਨਾਂ ਨੂੰ ਹਦਾਇਤ ਦਿੰਦੇ ਹਾਂ ਕਿ ਆਪਣੀ ਗੱਡੀ ਨੂੰ ਸਰਵਿਸ ਲਾਈਨ ਉੱਪਰ ਹੀ ਪਾਰਕ ਕਰਨ, ਤਾਂ ਕੋਈ ਅਣਸੁਖਾਵੀ ਘਟਨਾ ਨਾ ਹੋ ਸਕੇ।